ਹੋ ਗਿਆ। akali dal ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ ਉੱਨੀ ਸੌ ਵੀਹ 'ਚ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਗਿਆ। akali dal ਖਤਮ ਹੋ ਗਿਆ, ਤੁਸੀਂ ਜਾਣਦੇ ਹੋ akali dal ਤਿੰਨ ਸੌ ਚੁਹੱਤਰ ਕਿੰਨੀਆਂ ਤੇ akali dal ਤਾਂ ਖਤਮ ਹੋ ਗਿਆ।
ਇਸ ਤਰੀਕੇ ਨਾਲ ਖੜਾ ਦੇਖਦੇ ਹੋ ਅੱਜ
akali dal ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ ਉੱਨੀ ਸੌ ਵੀਹ 'ਚ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਗਿਆ। akali dal ਖਤਮ ਹੋ ਗਿਆ, ਤੁਸੀਂ ਜਾਣਦੇ ਹੋ akali dal ਤਿੰਨ ਸੌ ਚੁਹੱਤਰ ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। akali dal ਲੋਕਾਂ ਦੇ ਮਨਾਂ 'ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ akali dal ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ ਹੋਵੇ।
ਇਸ ਤਰੀਕੇ ਨਾਲ ਖੜਾ ਦੇਖਦੇ ਹੋ ਅੱਜ
ਤੇ akali dal ਤਾਂ ਖਤਮ ਹੋ ਗਿਆ। akali dal ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ ਉੱਨੀ ਸੌ ਵੀਹ 'ਚ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਗਿਆ। akali dal ਖਤਮ ਹੋ ਗਿਆ, ਤੁਸੀਂ ਜਾਣਦੇ ਹੋ akali dal ਤਿੰਨ ਸੌ ਚੁਹੱਤਰ ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। akali dal ਲੋਕਾਂ ਦੇ ਮਨਾਂ 'ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ akali dal ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ ਹੋਵੇ।
ਇਸ ਤਰੀਕੇ ਨਾਲ ਖੜਾ ਦੇਖਦੇ ਹੋ ਅੱਜ
ਤੇ akali dal ਤਾਂ ਖਤਮ ਹੋ ਗਿਆ। akali dal ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ ਉੱਨੀ ਸੌ ਵੀਹ 'ਚ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਗਿਆ। akali dal ਖਤਮ ਹੋ ਗਿਆ, ਤੁਸੀਂ ਜਾਣਦੇ ਹੋ akali dal ਤਿੰਨ ਸੌ ਚੁਹੱਤਰ ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। akali dal ਲੋਕਾਂ ਦੇ ਮਨਾਂ 'ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ akali dal ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ ਹੋਵੇ।
ਇਸ ਤਰੀਕੇ ਨਾਲ ਖੜਾ ਦੇਖਦੇ ਹੋ ਅੱਜ
ਤੇ akali dal ਤਾਂ ਖਤਮ ਹੋ ਗਿਆ। akali dal ਤੇ ਸ਼ਾਇਦ ਜੋ ਮਾਨ ਸਾਹਿਬ ਕਹਿੰਦੇ ਕਿ ਉੱਨੀ ਸੌ ਵੀਹ 'ਚ ਬਣਿਆ, ਵੀਹ ਸੌ ਉੱਨੀ 'ਚ ਖਤਮ ਹੋ ਗਿਆ। akali dal ਖਤਮ ਹੋ ਗਿਆ, ਤੁਸੀਂ ਜਾਣਦੇ ਹੋ akali dal ਤਿੰਨ ਸੌ ਚੁਹੱਤਰ ਕਿੰਨੀਆਂ ਵੋਟਾਂ ਸੀ ਜਲੰਧਰ? ਨੋਟਾਂ ਨਾਲੋਂ ਘੱਟ ਵੋਟਾਂ ਪਈਆਂ। akali dal ਲੋਕਾਂ ਦੇ ਮਨਾਂ 'ਚੋਂ ਖਤਮ ਹੋ ਗਿਆ। ਉਹ ਆਪੋ ਵਿੱਚ ਜੋ ਲੜਦੇ ਲੁੜਦੇ ਆ, ਕੀ ਕਰਦੇ ਆ, ਉਹਨਾਂ ਦੀ ਬਾਤ ਹੈ। ਮੇਰੇ ਅਨੁਸਾਰ akali dal ਮੌਜੂਦਾ ਲੀਡਰਸ਼ਿਪ ਦੀ ਅਗਵਾਈ ਤੇ ਦੁਬਾਰਾ ਪੰਜਾਬ ਦੇ ਵਿੱਚ ਸਰਵਾਈਵ ਨਹੀਂ ਕਰ ਸਕਦਾ, ਜੋ ਮਰਜ਼ੀ ਹੋਵੇ।